ਮੇਰੇ ਪਿੱਛੇ ਜਿਹੜਾ ਤੁਸੀਂ ਬੂਟਾ ਦੇਖ ਰਹੇ ਹੋਗੇ, ਇਹ ਹੈਗਾ ਜੀ ਪੀਲੇ ਆਲੂ ਬੁਖਾਰਿਆਂ ਦਾ, ਜਿਹੜਾ ਕਿ ਟਰਾਇਲਾਂ ਦੇ ਅਧੀਨ ਹੈਗਾ। ਇਹਦੀ ਕਿਸਮ ਬਾਰੇ ਆਪਾਂ ਨੂੰ ਜਿਹੜੀ ਕੋਈ ਖਾਸ ਜਾਣਕਾਰੀ ਨਹੀਂ ਹੈਗੀ ਗੀ, ਵੈਸੇ ਹੀ ਰੈਂਡਮਲੀ ਕਿਤੋਂ ਖਰੀਦ ਕੇ ਲਾਇਆ ਸੀ, ਬੂਟਾ ਸੋਹਣਾ ਲੱਗਿਆ ਸੀ ਤੇ ਪਿਛਲੇ ਸਾਲ ਕੁਛ ਕੁ ਜਿਹੜੇ ਫਲ ਬਣੇ ਸੀਗੇ ਤੇ ਇਸ ਸਾਲ ਜਿਹੜੀ ਉਮੀਦ ਹੈਗੀ ਆ ਕਿ ਕਾਫੀ ਸਾਰੇ ਫਲ ਜਿਹੜੇ ਇਹਦੇ ਤੋਂ ਪੱਕ ਸਕਦੇ ਨੇ, ਫੁੱਲ ਜਿਹੜੇ ਫਲਾਂ ਦੇ ਵਿੱਚ ਤਬਦੀਲ ਹੋ ਰਹੇ ਨੇ ਜੀ। ਇਸ ਬੂਟੇ ਨੂੰ ਕਿਹੜੇ ਸਮੇਂ ਲਾਇਆ ਜਾ ਸਕਦਾ, ਕਿਸ ਤਰ੍ਹਾਂ ਇਹਦਾ ਜਿਹੜਾ ਧਿਆਨ ਰੱਖਣਾ ਗਾ ਤੇ ਕਿਸ ਤਰ੍ਹਾਂ ਜਿਹੜਾ ਇਹਦਾ ਲਗਭਗ ਐਂ ਮੰਨੀਏ ਵੀ 2-3 ਸਾਲਾਂ ਤੋਂ ਫੁੱਲ ਲੱਗ ਜਾਂਦੇ ਸੀ ਤੇ ਝੜ ਜਾਂਦੇ ਸੀਗੇ। ਆਪਾਂ ਇਹਦੇ ਉੱਪਰ ਫੁੱਲ ਨੂੰ ਫਲ ਦੇ ਵਿੱਚ ਤਬਦੀਲ ਕਰਨ ਲਈ ਕਿਹੜੇ ਕਿਹੜੇ ਕੰਮ ਕੀਤੇ ਆ, ਉਹ ਸਾਰੀ ਜਿਹੜੀ ਗੱਲਬਾਤ ਵੀਡੀਓ ਦੇ ਰਾਹੀਂ ਤੁਹਾਡੇ ਨਾਲ ਜਿਹੜੀ ਸਾਂਝੀ ਕਰਾਂਗੇ। ਵੀਡੀਓ ਨੂੰ ਅੰਤ ਤੱਕ ਦੇਖਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਜੋ ਜਿਹੜੇ ਵੀਰ ਇਸ ਤਰ੍ਹਾਂ ਦੀਆਂ ਜਾਣਕਾਰੀਆਂ ਲਈ ਚਾਹੁੰਦੇ ਨੇਗੇ, ਉਹਨਾਂ ਤੱਕ ਜਿਹੜੀ ਵੀਡੀਓ ਪਹੁੰਚ ਸਕੇ। ਤੇ ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਓ, ਤਾਂ ਜੋ ਜਿਹੜੀਆਂ ਆਉਣ ਵਾਲੀਆਂ ਜਾਣਕਾਰੀਆਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ ਜੀ। ਇਹ ਬੂਟਾ ਜਿਹੜਾ ਤੁਸੀਂ ਜਿਵੇਂ ਕਿ ਹੋਰ ਪੱਤਝੜ ਵਾਲੇ ਬੂਟੇ ਲੱਗਦੇ ਹੈਗੇ, ਤੁਸੀਂ ਦਸੰਬਰ ਜਨਵਰੀ ਦੇ ਵਿੱਚ ਲਾ ਸਕਦੇ ਹੋ, ਪਰ ਹਜੇ ਤੱਕ ਆਪਾਂ ਇਹਨੂੰ ਟਰਾਇਲਾਂ ਵਿੱਚ ਤਾਂ ਕਹਿ ਰਹੇ ਹਾਂ ਕਿਉਂਕਿ ਇਹਦੇ ਉੱਪਰ ਫਲ ਨਹੀਂ ਖੜ ਰਿਹਾ ਸੀ, ਇਸ ਕਰਕੇ ਆਪਾਂ ਕਿਸੇ ਬੰਦੇ ਨੂੰ ਇਹ ਰਿਕਮੈਂਡ ਨਹੀਂ ਕੀਤਾ ਗਾ। ਸਿਰਫ ਸਤਲੁਜ ਪਰਪਲ ਤੇ ਕਾਲਾ ਅੰਮ੍ਰਿਤਸਰੀ ਦੋ ਕਿਸਮਾਂ ਜਿਹੜੀਆਂ ਆਲੂ ਬੁਖਾਰੇ ਦੀਆਂ, ਜਿਨ੍ਹਾਂ ਦੇ ਇੱਕ ਇੱਕ ਬੂਟਾ ਲਾਉਣਾ ਜ਼ਰੂਰੀ ਹੁੰਦਾ ਪੋਲੀਨੇਸ਼ਨ ਲਈ, ਉਹੀ ਆਪਾਂ ਰਿਕਮੈਂਡ ਕਰਦੇ ਹਾਂ ਤੇ ਉਹੀ ਆਪਾਂ ਸੇਲ ਕਰ ਦਿਆਂਗੇ। ਤੇ ਉਹਨਾਂ ਦੇ ਉੱਪਰ ਜਿਹੜਾ ਕਾਲਾ ਅੰਮ੍ਰਿਤਸਰੀ ਆ, ਉਹ 'ਤੇ ਛੋਟੇ, ਉਹਦੇ ਪੱਤੇ ਵੀ ਛੋਟੇ ਹੁੰਦੇ ਆ ਤੇ ਜਿਹੜੇ ਆਲੂ ਬੁਖਾਰੇ ਆ ਉਹ ਵੀ ਛੋਟੇ ਲੱਗਦੇ ਹੈਗੇ। ਉਹ ਵੀ ਤੁਹਾਨੂੰ ਵੀਡੀਓ ਦੇ ਵਿੱਚ ਜਿਹੜੀ ਆਪਾਂ ਉਹਦੀ ਕਲਿੱਪ ਸਾਂਝੀ ਕਰ ਦਿਆਂਗੇ, ਤੁਹਾਨੂੰ ਦੇਖ ਕੇ ਪਤਾ ਲੱਗ ਜਾਣਾ ਗਾ। ਤੇ ਜਿਹੜਾ ਸਤਲੁਜ ਪਰਪਲ ਆ, ਉਹ 'ਤੇ ਵੱਡੇ ਸਾਈਜ਼ ਦੇ ਜਿਹੜੇ ਆਲੂ ਬੁਖਾਰੇ ਲੱਗਦੇ ਆ ਤੇ ਪਰਪਲ ਕਲਰ ਦੇ ਜਿਹੜੇ ਆਲੂ ਬੁਖਾਰੇ ਲੱਗਦੇ ਹੈਗੇ। ਪਰ ਜਿਹੜਾ ਇਹਦੇ ਤੇ ਪੀਲੇ ਰੰਗ ਦੇ ਆਲੂ ਬੁਖਾਰੇ ਲੱਗਦੇ ਆ ਤੇ ਖਾਣ ਦੇ ਵਿੱਚ ਸਵਾਦ ਇਹਦਾ ਵੱਖਰਾ ਜਿਹਾ ਹੈਗਾ। ਪਿਛਲੀ ਵਾਰ ਆਪਾਂ ਨੂੰ ਦੋ ਤਿੰਨ ਪੀਸ ਮਿਲੇ ਸੀਗੇ ਤੇ ਇਸ ਵਾਰ ਜਿਵੇਂ ਦੇ ਨਤੀਜੇ ਆਉਣਗੇ, ਤੁਹਾਡੇ ਨਾਲ ਜਿਹੜੇ ਸਾਂਝੇ ਕਰ ਦਾਂਗੇ। ਜਿਹੜੀ ਮੇਨ ਗੱਲ ਇਸ ਵੀਡੀਓ ਦੇ ਰਾਹੀਂ ਤੁਹਾਡੇ ਤੱਕ ਲੈ ਕੇ ਆਉਣੀ ਹੈ ਕਿ ਇਹਦੇ ਉੱਪਰ ਫਲ ਖੜਦਾ ਕਿਵੇਂ ਕੀਤਾ ਗਾ, ਉਹ ਹੈਗਾ ਸਿੰਚਾਈ ਦਾ ਢੰਗ ਬਦਲਿਆ ਜੀ ਇਹਦਾ। ਆਪਾਂ ਸਿੰਚਾਈ ਦਾ ਢੰਗ ਕਿਵੇਂ ਬਦਲਿਆ? ਜਿੱਥੋਂ ਤੱਕ ਇਹਦਾ ਜਿਹੜਾ ਕਹਿ ਲਈਏ ਛਤਰੀ ਹੈ ਬੂਟੇ ਦੀ, ਉੱਥੋਂ ਤੱਕ ਆਪਾਂ ਜਿਹੜਾ ਇਹਦੇ ਨੇੜੇ ਥਾਂ ਜਿਹੜਾ ਸਾਰਾ ਉੱਚਾ ਕਰਤਾ ਤੇ ਥਾਂ ਉੱਚਾ ਕਰਕੇ ਸਾਰੇ ਦੇ ਉੱਪਰ ਖਾਦ ਸਿੱਟਤੀ, ਕੁਛ ਕੁ ਖਾਦ ਵਿੱਚ ਮਿਲਾਤੀ, ਕੁਛ ਉੱਪਰ ਹੈਗੀ। ਤੇ ਨਾਲ ਦੀ ਨਾਲ ਜਿੰਨੇ ਨਦੀਨ ਹੈਗੇ, ਜਿੰਨੇ ਆਪਣੇ ਫਲਾਂ ਵਾਲੀਆਂ ਫਸਲਾਂ ਦੀਆਂ ਕਹਿ ਲਈਏ ਵੀ ਕਟਾਈ ਛਟਾਈ ਹੁੰਦੀ, ਉਹ ਸਾਰੀਆਂ ਇੱਥੇ ਸਿੱਟਦੇ ਰਹੇ ਆ। ਤੇ ਉਹਦੇ ਨਾਲ ਜਿਹੜਾ ਇਹਦੇ ਨੇੜੇ ਤੇੜੇ ਮਿੱਟੀ ਬਹੁਤ ਸੋਹਣੀ ਬਣ ਗਈ ਤੇ ਉਹਦੇ ਨਾਲ ਜਿਹੜਾ ਹੁਣ ਫਲ ਵੀ ਖੜਨਾ ਸ਼ੁਰੂ ਹੋ ਗਿਆ। ਇਸ ਤਰ੍ਹਾਂ ਕਾਫੀ ਬੂਟਿਆਂ ਦੇ ਵਿੱਚ ਹੁੰਦਾ ਕਿ ਬੂਟੇ ਫਲ ਚੱਕਦੇ ਨੇ, ਫੁੱਲ ਬਣਦਾ ਗਾ, ਪਰ ਸਾਰਾ ਫਲ ਝੜ ਜਾਂਦਾ ਗਾ। ਉਹ ਕੁਛ ਕੁ ਤਾਂ ਜਿਹੜਾ ਵਰਾਇਟੀਆਂ ਦਾ ਫਾਲਟ ਹੁੰਦਾ ਗਾ, ਕੁਛ ਕੁ ਜਿਹੜਾ ਖੁਰਾਕ ਦਾ ਫਾਲਟ ਹੁੰਦਾ ਗਾ। ਮਾੜੀ ਵਰਾਇਟੀ ਨੂੰ ਵੀ ਚੰਗੀ ਖੁਰਾਕ ਦੇ ਕੇ ਆਪਾਂ ਜਿਹੜਾ ਉਹ ਤੋਂ ਫਲ ਲੈ ਸਕਦੇ ਹੈਗੇ। ਇਹ ਚੀਜ਼ਾਂ ਵੀ ਅਸੀਂ ਕਾਫੀ ਨੋਟ ਕੀਤੀਆਂ ਨੇਗੀਆਂ। ਪਰ ਉਹ ਚੀਜ਼ ਜਿਹੜੀ ਕਈ ਵਾਰ ਮੌਸਮ ਦੇ ਅਨੁਕੂਲ ਨਾ ਹੋਣ ਕਰਕੇ ਕੁਛ ਕੁ ਸਮੱਸਿਆ ਜ਼ਰੂਰ ਆ ਜਾਂਦੀਆਂ, ਫਲ ਪੱਕਦਾ ਨਹੀਂ ਗਾ। ਪਰ ਜਿਹੜਾ ਫੁੱਲ ਤੋਂ ਫਲ ਨਾ ਬਣਨਾ, ਉਹ ਸਿਰਫ ਤੇ ਸਿਰਫ ਜਿਹੜੀ ਖੁਰਾਕ ਦੀ ਘਾਟ ਤੇ ਸਿੰਚਾਈ ਦੀ ਜਿਹੜਾ ਤਰੀਕਾ ਗਲਤ ਹੋਣਾ, ਇਹ ਦੋ ਚੀਜ਼ਾਂ ਉਹਦੇ 'ਚ ਕਾਫੀ ਜਿਹੜੀਆਂ ਆਪਣਾ ਫਰਕ ਪਾਉਂਦੀਆਂ ਨੇਗੀਆਂ। ਸਿੰਚਾਈ ਦਾ ਢੰਗ ਤਾਂ ਕਾਫੀ ਜ਼ਿਆਦਾ ਹੱਦ ਤੱਕ ਜਿਹੜਾ ਬੂਟੇ ਦੇ ਵਿੱਚ ਫਰਕ ਪਾਉਂਦਾ ਗਾ ਫਲ ਨੂੰ ਜਿਹੜਾ ਬਣਨ ਦੇ ਵਿੱਚ। ਅਤੇ ਸਿੰਚਾਈ ਦੇ ਢੰਗ ਦੇ ਨਾਲ ਨਾਲ ਇੱਕ ਖਾਦ ਜਿਹੜੀ ਦੇਣੀ ਜ਼ਰੂਰੀ ਹੈ, ਉਹ ਆਪਾਂ ਹਰੇਕ ਵੀਡੀਓ ਦੇ ਵਿੱਚ ਗੱਲ ਕਰਦੇ ਹਾਂ। ਦਸੰਬਰ ਜਨਵਰੀ ਹੀ ਸਭ ਤੋਂ ਸਹੀ ਸਮਾਂ ਹੁੰਦਾ ਖਾਦ ਦੇਣ ਲਈ। ਅਤੇ ਪਾਣੀ ਦੇਣ ਦੀ ਗੱਲ ਕਰ ਲਈਏ, ਪਾਣੀ ਜਿਹੜੀ ਸਿੰਚਾਈ ਹੈਗੀ ਉਹ ਤੁਸੀਂ ਗਰਮੀਆਂ ਦੇ ਵਿੱਚ 6 ਤੋਂ 7 ਦਿਨਾਂ ਦਾ ਜਾਂ 8 ਦਿਨਾਂ ਦੇ ਵਕਫੇ ਤੋਂ ਪਾਣੀ ਦਿੰਦੇ ਰਹਿਣਾ ਗਾ, ਅਤੇ ਸਰਦੀਆਂ ਦੇ ਵਿੱਚ ਤੁਸੀਂ 10-15 ਦਿਨ ਵੀ ਜਿਹੜਾ ਲੰਘਾ ਸਕਦੇ ਹੋਗੇ। ਬਾਕੀ ਮਿੱਟੀ ਦੇ ਹਿਸਾਬ ਨਾਲ ਗਿੱਲ ਬਣਾਈ ਰੱਖਣੀ ਹੈਗੀ, ਪਰ ਉੱਪਰਲਾ 1 ਇੰਚ ਮਿੱਟੀ ਜਦੋਂ ਸੁੱਕਦੀ ਆ ਉਦੋਂ ਤੁਸੀਂ ਪਾਣੀ ਦੇਣਾ ਗਾ ਅਤੇ ਨੇੜਿਓਂ ਥਾਂ ਉੱਚਾ ਕਰਕੇ ਰੱਖਣਾ ਗਾ। ਇਹਨਾਂ ਚੀਜ਼ਾਂ ਦਾ ਜਿਹੜਾ ਖਾਸ ਖਿਆਲ ਰੱਖਣਾ ਗਾ। ਬਾਕੀ ਪੋਲੀਨੇਸ਼ਨ ਲਈ ਜਿਹੜੀਆਂ, ਜੇ ਮੰਨ ਲਓ ਕਿਸੇ ਕਿਸਮ ਦਾ ਤੁਹਾਡੇ ਕੋਲ ਬੂਟਾ ਲੱਗਿਆ ਹੋਇਆ, ਮੰਨ ਲਓ ਆਪਾਂ ਗੱਲ ਕਰ ਲਈਏ ਆਲੂ ਬੁਖਾਰੇ ਦੀ ਹੀ ਆਪਾਂ ਉਦਾਹਰਨ ਲੈ ਲਈਏ, ਉਹਦਾ ਕੋਈ ਬੂਟਾ ਲੱਗਿਆ ਜਿਹਦੀ ਕਿਸਮ ਬਾਰੇ ਤੁਹਾਨੂੰ ਨਹੀਂ ਪਤਾ, ਤਾਂ ਉਹਦੇ ਨਾਲ ਤੁਸੀਂ ਇੱਕ ਹੋਰ ਬੂਟਾ ਜਿਹੜੀ ਕਿਸਮ ਬਾਰੇ ਤੁਸੀਂ ਜਾਣਦੇ ਹੋ ਉਹ ਲਾਓ। ਉਹ ਲਾਉਣ ਦੇ ਨਾਲ ਕੀ ਹੋਊਗਾ, ਕਈ ਵਾਰ ਪੋਲੀਨੇਸ਼ਨ ਦੀ ਘਾਟ ਕਰਕੇ ਫੁੱਲ ਜਿਹੜਾ ਫਲ ਦੇ ਵਿੱਚ ਤਬਦੀਲ ਨਹੀਂ ਹੋ ਰਿਹਾ ਹੁੰਦਾ, ਤਾਂ ਉਹਦੇ ਨਾਲ ਜਿਹੜਾ ਉਹ ਤਬਦੀਲ ਹੋਣਾ ਸ਼ੁਰੂ ਹੋ ਜਾਂਦਾ। ਇਹੀ ਚੀਜ਼ ਜਿਹੜੀ ਆਪਣੇ ਹਾਈ ਟੈਂਪਰੇਚਰ ਵਾਲੀਆਂ ਸੇਬ ਦੀਆਂ ਵਰਾਇਟੀਆਂ ਉਹਨਾਂ ਦੇ ਵਿੱਚ ਵੀ ਦੇਖਣ ਦੇ ਵਿੱਚ ਆਉਂਦੀ ਆ ਕਿ ਜਿਹੜਾ ਮੰਨ ਲਓ ਤੁਸੀਂ ਵੀ ਇੱਕ ਤੁਹਾਡੇ ਕੋਲ ਅੰਨਾ ਕਿਸਮ ਦਾ ਸੇਬ ਲੱਗਿਆ ਹੋਇਆ ਤਾਂ ਉਹ 'ਤੇ ਫੁੱਲ ਬਣਦਾ ਝੜ ਜਾਂਦਾ, ਉਹਦੀ ਸਮੱਸਿਆ ਕਈ ਵਾਰ ਪੋਲੀਨੇਸ਼ਨ ਹੁੰਦੀ ਹੈਗੀ। ਅਤੇ ਨਾਲ ਤੁਸੀਂ ਹਰਮਨ 99 ਜਾਂ ਡੋਰਸੈਟ ਗੋਲਡਨ ਦਾ ਇੱਕ ਬੂਟਾ ਲਾਉਂਗੇ ਤਾਂ ਦੋਨਾਂ ਦੀ ਪੋਲੀਨੇਸ਼ਨ ਵੀ ਸਹੀ ਹੋਣ ਲੱਗ ਜਾਂਦੀ ਹੈ ਅਤੇ ਜਿਹੜਾ ਫੁੱਲ ਨੂੰ ਫਲ ਬਣਨ ਦੇ ਵਿੱਚ ਵੀ ਜਿਹੜੀ ਸਮੱਸਿਆ ਘੱਟ ਆਉਂਦੀ ਹੈ। ਇੱਕ ਹੋਰ ਚੀਜ਼ ਜਿਹੜੀ ਪੋਲੀਨੇਟਰਾਂ ਦੀ ਘਾਟ, ਪੋਲੀਨੇਟਰ ਉੱਡਣ ਵਾਲੇ ਕੀੜੇ ਜਿਹਦੇ 'ਚ ਤਿਤਲੀਆਂ ਅਤੇ ਜ਼ਿਆਦਾ ਮਖਿਆਲ ਦੀਆਂ ਜਿਹੜੀਆਂ ਮੱਖੀਆਂ ਹੁੰਦੀਆਂ ਇਹ ਕੰਮ ਕਰਦੀਆਂ ਨੇਗੀਆਂ, ਉਹਨਾਂ ਦੀ ਘਾਟ ਵੀ ਜਿਹੜੀ ਅਫੈਕਟ ਕਰਦੀ ਹੈਗੀ। ਉਸ ਘਾਟ ਨੂੰ ਪੂਰਾ ਕਰਨ ਖਾਤਰ ਤੁਸੀਂ ਫਲਾਂ ਵਾਲੇ ਬੂਟਿਆਂ ਦੇ ਕੋਲੇ ਕੁਛ ਕੁ ਬੂਟੇ ਰੰਗ ਬਿਰੰਗੇ ਫੁੱਲਾਂ ਦੇ ਲਾਉਣੇ ਆ, ਜਿਹਦੇ ਨਾਲ ਕਿ ਮੱਖੀਆਂ ਅਤੇ ਤਿਤਲੀਆਂ ਖਿੱਚੀਆਂ ਤੁਰੀਆਂ ਆਉਣ ਅਤੇ ਫੁੱਲਾਂ ਤੋਂ ਬੈਠ ਕੇ ਇੱਕ ਦੂਜੇ ਫੁੱਲ ਦੇ ਉੱਪਰ ਬੈਠ ਕੇ ਪੋਲੀਨੇਸ਼ਨ ਕਰਨ, ਅਤੇ ਉਹਦੇ ਨਾਲ ਜਿਹੜਾ ਫਲ ਦੇ ਉੱਪਰ ਅਤੇ ਝਾੜ ਦੇ ਉੱਪਰ ਕਾਫੀ ਵਧੀਆ ਜਿਹੜਾ ਇਸ ਚੀਜ਼ ਦਾ ਅਸਰ ਪੈਂਦਾ ਗਾ। ਉਮੀਦ ਕਰਦੇ ਹਾਂ ਕਿ ਜਿਹੜੀ ਇਸ ਵੀਡੀਓ ਦੇ ਵਿੱਚ ਜਾਣਕਾਰੀ ਲੈ ਕੇ ਆਏ ਹਾਂ ਉਹ ਚੰਗੀ ਲੱਗੀ ਹੋਊਗੀ। ਅੰਤ ਤੱਕ ਦੇਖਣ ਲਈ ਧੰਨਵਾਦ। ਸ਼ੇਅਰ ਜ਼ਰੂਰ ਕਰ ਦਿਓ ਅਤੇ ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ।